ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਵੱਜ ਚੁੱਕੇ ਸੀ ਜੀ ਸਵੇਰ ਦੇ ਨੌਂ ਤੇ ਆਪਾਂ ਲੱਗੇ ਸੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਇੱਥੇ daily routine ਵਰਕ ਦੀ ਵੀਡੀਓ, ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਇਸ ਸਮੇਂ ਜੀ ਮੈਂ ਇੱਥੇ ਕੱਟ ਰਹੀ ਸੀ ਪਿਆਜ਼, ਕਿਉਂਕਿ ਅੱਜ ਆਪਣੇ ਆਉਣਾ ਤੂੜੀ ਸਿੱਟਣ ਵਾਲਿਆਂ ਨੇ, ਤੂੜੀ ਕਰਨ ਲੱਗਣਾਗਾ। ਸੋ ਉਹਨਾਂ ਨੂੰ ਆਪਾਂ ਦੁਪਹਿਰ ਦੀ ਰੋਟੀ ਦੇਣੀ ਹੈਗੀ ਹਨਾ। ਸੋ ਤਾਂ ਕਰਕੇ ਮੈਂ ਕਿਹਾ ਦਾਲ ਬਣੀ ਹੋਈ ਸੀਗੀ, ਮੈਂ ਕਿਹਾ ਫਟਾਫਟ ਦਾਲ ਤਾਂ ਮਤਲਬ ਸਵੇਰੇ ਸਾਜਰੇ ਹੀ ਧਰਤੀ ਸੀਗੀ ਤੇ ਤੜਕਾ ਰਹਿੰਦਾ ਸੀ ਲਾਉਣ ਨੂੰ, ਤੇ ਮੈਂ ਕਿਹਾ ਫਟਾਫਟ ਤੜਕਾ ਕੱਟ ਲਵਾਂ ਤੇ ਤੜਕਾ ਕੱਟ ਕੇ ਵੀ ਤਿਆਰੀ ਕਰ ਲਈਏ, ਤਾਂ ਕਿ ਜੇ ਹਨਾ ਕਈ ਵਾਰੀ ਹੁੰਦਾ ਨਾ ਉਹ ਪਹਿਲਾਂ ਥੋੜਾ ਟਾਈਮ ਪਹਿਲਾਂ ਮੰਗ ਲਈ ਰੋਟੀ ਅਗਲੇ ਨੇ, ਫਿਰ ਆਪਾਂ ਨੂੰ ਇਹ ਨਹੀਂ ਹੁੰਦਾ ਵੀ ਲੇਟ ਹੋ ਗਏ ਹਨਾ। ਤਾਂ ਕਰਕੇ ਮੈਂ ਕਿਹਾ ਵੀ ਮੈਂ ਆਪਣਾ ਟਾਈਮ ਤੇ ਤਿਆਰ ਕਰਕੇ ਰੱਖ ਲੂੰ, ਬਾਕੀ ਰੋਟੀ ਆਪਾਂ ਉਹ ਅੱਧਾ ਘੰਟਾ ਪਹਿਲਾਂ ਹੀ ਲੱਗ ਜਾਂਗੇ ਜਦੋਂ ਮਤਲਬ ਉਹਨਾਂ ਨੇ ਖਾਣੀ ਹੋਊਗੀ ਹਨਾ ਰੋਟੀਆਂ, ਤਾਂ ਕਿ ਵੀ ਠੰਡੀਆਂ ਨਾ ਹੋਣ। ਸੋ ਦਾਲ ਦਾ ਮੈਂ ਕਿਹਾ ਵੀ ਫਟਾਫਟ ਦਾਲ ਦਾ ਕੰਮ ਕੰਪਲੀਟ ਕਰ ਲਵਾਂ। ਸੋ ਤਾਂ ਕਰਕੇ ਮੈਂ ਇੱਥੇ ਹੁਣ ਪਿਆਜ਼ ਕੋਈ ਧੋ ਲਿਆ ਹੀ ਸੀ ਜੀ, ਇੱਥੇ ਹੁਣ ਮੈਂ ਕੱਟ ਰਹੀ ਸੀ ਕਟਰ 'ਚ ਪਾ ਕੇ, ਤੇ ਪਿਆਜ਼ ਹੁਣ ਜੀ ਮੈਂ ਕੱਟ ਹਟੀ ਸੀ ਤੇ ਹੁਣ ਮੈਂ ਲੱਗੀ ਸੀ ਇੱਥੇ ਕੇਨੀ ਧੋਣ ਦੁੱਧ ਵਾਲੀ। ਤੇ ਤੁਸੀਂ ਦੇਖ ਸਕਦੇ ਹੋ ਅੱਜ ਆਪਾਂ ਫਰਸ਼ ਨਹੀਂ ਧੋਤੇ ਹੈਗੇ, ਕਿਉਂਕਿ ਨਾ ਤੂੜੀ ਵਾਲੇ ਫਿਰ ਬਾਰ-ਬਾਰ ਉੱਪਰ ਚੜ੍ਹਨਗੇ ਥੱਲੇ ਉਤਰਨਗੇ, ਕਿਉਂਕਿ ਉਹਨਾਂ ਦੀ ਹਨਾ ਉਹ ਠੰਡਾ ਪਾਣੀ ਨਹੀਂ ਪੀਂਦੇ ਹੁੰਦੇ, ਘੱਟ ਪੀਂਦੇ ਹੁੰਦੇ ਆ, ਗਰਦ ਚੜ੍ਹਦੀ ਆ, ਫਿਰ ਉਹ ਗੁੜ ਮੰਗਦੇ ਆ, ਗੁੜ ਦੇ ਨਾਲ ਪਾਣੀ ਪੀ ਲੈਂਦੇ ਨੇ। ਸੋ ਪੀਂਦੇ ਵੀ ਅਗਰ ਠੰਡਾ ਪਾਣੀ ਤਾਂ ਬਹੁਤ ਘੱਟ ਪੀਂਦੇ ਨੇ, ਵੀ ਉਹਦੇ ਵਿੱਚ ਦੂਜਾ ਪਾਣੀ ਮਿਲਾ ਕੇ ਪੀਂਦੇ ਨੇ। ਸੋ ਤਾਂ ਕਰਕੇ ਫਿਰ ਉਹਨਾਂ ਨੇ ਹੱਥ ਪੈਰ ਵੀ ਧੋਣੇ ਹੁੰਦੇ, ਰੋਟੀ ਖਾਣੀ ਹੁੰਦੀ, ਬਾਰ-ਬਾਰ ਉੱਪਰ ਨੀਚੇ ਚੜ੍ਹਦੇ ਆ ਤੇ ਵਿਹੜਾ ਆਪਣਾ ਕੱਚਾ ਗਾ। ਸੋ ਕੱਚੇ ਵਿਹੜੇ ਕਰਕੇ ਫਿਰ ਬਾਰ-ਬਾਰ ਮਿੱਟੀ ਫਰਸ਼ ਦੇ ਉੱਪਰ ਜਾਂਦੀ ਹੈ। ਸੋ ਮੈਂ ਕਿਹਾ ਚਲੋ ਜਦੋਂ ਕੰਮ ਕੰਪਲੀਟ ਹੋ ਗਿਆ ਉਦੋਂ ਬਾਅਦ ਹੀ ਧੋ ਦਾਂਗੇ, ਵੀ ਅੱਜ ਹਾਲੇ ਮੈਂ ਰਹਿਣ ਹੀ ਦਿੰਦੀ ਹਾਂ। ਸੋ ਇੱਥੇ ਮੈਂ ਕਿਹਾ ਕੇਨੀ ਧੋ ਕੇ ਫਟਾਫਟ ਰੱਖਦਾ, ਕਿਉਂਕਿ ਸ਼ਾਮ ਨੂੰ ਇਹ 'ਚ ਪਾਉਣਾ ਗਾ ਦੁਬਾਰਾ ਦੁੱਧ। ਤੇ ਗਰਮੀਆਂ ਦੇ ਵਿੱਚ ਹਨਾ ਜੇ ਆਪਾਂ ਕੱਲੀ ਅੰਘਾਲ ਕੇ ਰੱਖ ਦਈਏ ਕੇਨੀ, ਫਿਰ ਵੀ ਉਹ 'ਚ ਖੱਟੀ ਜਿਹੀ ਸਮੈਲ ਆਉਂਦੀ ਰਹਿੰਦੀ ਆ, ਫਿਰ ਐਵੇਂ ਟੈਨਸ਼ਨ ਜਿਹੀ ਰਹਿੰਦੀ ਵੀ ਦੁੱਧ ਨਾ ਖਰਾਬ ਹੋ ਜੇ। ਸੋ ਤਾਂ ਕਰਕੇ ਮੈਂ ਕਿਹਾ ਵੀ ਚੰਗੀ ਤਰ੍ਹਾਂ ਸਾਬਣ ਇਹਦੇ ਵਿੱਚ ਮਾਰ ਕੇ ਕੇਨੀ ਦੇ ਧੋ ਕੇ ਆਪਾਂ ਧੁੱਪੇ ਰੱਖਤੀ ਸੀ ਵੀ ਧੁੱਪ ਨਾ ਫਿਰ ਤਾਂ ਕਿ ਇਹਨੂੰ ਸਮੈਲ ਜਿਹੀ ਵੀ ਇਹਦੀ ਨਿਕਲ ਜਾਵੇ। ਸੋ ਮੈਂ ਕਿਹਾ ਵੀ ਪਹਿਲਾਂ ਹੀ ਕੰਮ ਕੰਪਲੀਟ ਕਰ ਲਵਾਂ ਮੈਂ, ਕਿਉਂਕਿ ਧੁੱਪ ਚੜ੍ਹਨ ਲੱਗ ਜਾਂਦੀ ਹੈ ਨਾ, ਫਿਰ ਧੁੱਪ ਚੜ੍ਹਦੇ ਜਿਹੜੇ ਬਾਹਰ ਦੇ ਕੰਮ ਹੁੰਦੇ ਆ ਉਹ ਵੀ ਜਾਣੀ ਕਿ ਆਪਣੇ ਵੱਧ ਜਾਂਦੇ ਨੇ। ਤੇ ਇੱਥੇ ਜੀ ਮੈਂ ਕੱਪੜੇ ਵੀ ਅੱਜ ਸਾਜਰੇ ਧੋ ਕੇ ਪਾਤੇ ਸੀਗੇ, ਕਿਉਂਕਿ ਪਤਾ ਸੀ ਵੀ ਤੂੜੀ ਵਾਲਿਆਂ ਨੇ ਆਉਣਾ। ਸੋ ਮੈਂ ਕਿਹਾ ਵੀ ਹੁਣ ਮੈਂ ਫਟਾਫਟ ਲਾਹ ਲਾਂ, ਕਿਉਂਕਿ ਤੂੜੀ ਵਾਲੇ ਆਪਣੇ ਆ ਚੁੱਕੇ ਸੀਗੇ। ਤੇ ਜਿਹੜੇ ਥੋੜੇ ਸਲਾਬੇ ਸੀ ਉਹ ਮੈਂ ਵਾਪਸ ਉੱਪਰ ਟੰਗ ਤੇ ਸੀ। ਮੈਂ ਕਿਹਾ ਵੀ ਚਲੋ ਉਹਨਾਂ ਨੂੰ ਮੈਂ ਕਮਰੇ ਦੇ ਵਿੱਚ ਸੁੱਕਣੇ ਪਾ ਦੂੰਗੀ ਗੇਟ ਦੇ ਉੱਪਰ।
ਤੇ ਵੀ ਜਿਹੜੇ ਸੁੱਕੇ ਸੁੱਕੇ ਆ ਵੀ ਉਹਨਾਂ ਨੂੰ ਹਲੇ ਲਾਹ ਕੇ ਮੈਂ ਰੱਖ ਦਿੰਦੀ ਆ। ਤੈਅ ਮੈਂ ਬਾਅਦ ਵਿੱਚ ਮਾਰੀ ਸੀ ਕਿਉਂਕਿ ਫਿਰ ਉਦੋਂ ਬਾਅਦ ਮੈਨੂੰ ਕੰਮ ਸੀਗਾ, ਜਿਵੇਂ ਰਸੋਈ ਦਾ ਕੰਮ ਧੰਦਾ ਹਨਾ, ਕਦੇ ਚਾਹ ਕਰ ਲਈ, ਕਦੇ ਕੁਛ। ਜਦੋਂ ਆਪਣਾ ਫਸਲ ਦਾ ਕੰਮ ਹੁੰਦਾ ਉਦੋਂ ਕੁਛ ਨਾ ਕੁਛ ਕੰਮ ਹੁੰਦਾ ਹੀ ਆ ਹਨਾ, ਉਦੋਂ ਆਪਾਂ ਫ੍ਰੀ ਨਹੀਂ ਹੁੰਦੇ। ਸੋ ਮੈਂ ਕਿਹਾ ਪਹਿਲਾਂ ਕੱਪੜੇ ਲਾਹ ਕੇ ਰੱਖ ਆਵਾਂ, ਕਿਤੇ ਦੁਬਾਰਾ ਨਾ ਹੀ ਗਰਦ ਨਾ ਭਰ ਜਾਣ, ਫਿਰ ਕੰਡ ਜੀ ਲੜਨੋਂ ਨਹੀਂ ਹਟਦੀ ਹਨਾ। ਬਾਕੀ ਜਦੋਂ ਸਾਡੇ ਆਸੇ-ਪਾਸੇ ਵੀ ਜਦੋਂ ਜੀ ਤੂੜੀ ਕਰਦੇ ਨੇ ਉਦੋਂ ਵੀ ਫਿਰ ਸਾਨੂੰ ਸਾਜਰੇ ਉੱਠ ਕੇ ਕੱਪੜੇ ਯਾਨੀ ਕਿ ਕੰਮ ਨਿਬੇੜਨਾ ਪੈਂਦਾ, ਕਿਉਂਕਿ ਚਲੋ ਅੰਦਰ ਦਾ ਕੰਮ ਤਾਂ ਹੁੰਦਾ ਵੀ ਬਾਅਦ ਚ ਵੀ ਹੌਲੀ ਹੌਲੀ ਕਰੀ ਜਾਂਦਾ, ਪਰ ਬਾਹਰ ਦੇ ਕੰਮ ਖਤਮ ਕਰਨੇ ਪੈਂਦੇ ਨੇ ਫਟਾਫਟ। ਤੇ ਇਹ ਹੈਗੇ ਨੇ ਗਾਤਰਾ ਸਾਹਿਬ ਅਰਮਾਨ ਦੇ ਤੇ ਮੰਮੀ ਦੇ, ਤੇ ਇਹਨਾਂ ਨੇ ਦੋ ਦੋ ਆਪਣੇ ਰੱਖੇ ਹੋਏ ਨੇ ਵੀ ਜਦੋਂ ਨਹਾਉਣਾ ਹੁੰਦਾ ਹਨਾ, ਤਾਂ ਜਦੋਂ ਕਈ ਵਾਰੀ ਇਹ ਖਰਾਬ ਹੋ ਜਾਣ ਜਿਵੇਂ ਪਸੀਨੇ ਨਾਲ ਗਰਮੀਆਂ ਦੇ ਵਿੱਚ, ਫਿਰ ਇੱਕ ਇਹ ਬਦਲ ਲੈਂਦੇ ਨੇ ਤੇ ਉਹਨੂੰ ਧੋ ਲੈਂਦੇ ਨੇ ਤੇ ਦੂਸਰੇ ਪਾ ਲੈਂਦੇ ਨੇ, ਕਿਉਂਕਿ ਪਸੀਨੇ ਦੇ ਨਾਲ।
ਹਾਂਜੀ, ਲਓ ਜੀ, ਹੁਣ ਹੋ ਗਈ ਅਗਲੀ ਸਵੇਰ, ਅਗਲਾ ਦਿਨ ਚੜ੍ਹ ਗਿਆ ਤੇ ਸਵੇਰ ਦੇ ਕੁਛ ਕੁ ਕੰਮ ਮੈਂ ਨਿਬੇੜ ਲਏ ਨੇ, ਗੋਹਾ ਵਗੈਰਾ ਸਿੱਟ ਲਿਆ ਤੇ ਬਾਕੀ ਥੋੜਾ ਜਿਹਾ ਉਧਰਲੀ ਸਾਈਡ ਨੂੰ ਝਾੜੂ ਵਗੈਰਾ ਵੀ ਲਾਤਾ, ਇਧਰਲੀ ਸਾਈਡ ਹਲੇ ਰਹਿੰਦਾ, ਇੱਥੇ ਹੁਣ ਮੈਂ ਝਾੜੂ ਲਾਉਣ ਲੱਗੀ ਸੀਗੀ। ਤੇ ਹੁਣ ਆਪਾਂ ਇੱਥੋਂ ਵੀਡੀਓ ਕੰਟੀਨਿਊ ਕਰ ਰਹੇ ਹਾਂ, ਤੁਸੀਂ ਵੀਡੀਓ ਤੇ ਬਣੇ ਰਹੋ ਜੀ।
ਲਓ ਜੀ, ਇੱਥੇ ਹੁਣ ਮੈਂ ਲੱਗ ਗਈ ਸੀ ਢੇਰੀ ਪਾਉਣ। ਇੱਧਰ ਮੈਂ ਝਾੜੂ ਵਗੈਰਾ ਲਾ ਚੁੱਕੀ ਸੀਗੀ ਤੇ ਤੂੜੀ ਸਿੱਟੀ ਕਰਕੇ ਨਾ ਦੇਖੋ ਸਾਰੇ ਵਿਹੜੇ 'ਚ ਤੂੜੀ ਤੂੜੀ ਹੋਈ ਪਈ ਹੈ ਤੇ ਕੁਝ ਦਿਨ ਐਂ ਚੱਲੂਗਾ ਹਨਾ, ਕੱਚੇ ਵਿਹੜੇ 'ਚ ਤੂੜੀ ਹੌਲੀ ਹੌਲੀ ਨਿਕਲਦੀ ਆ। ਸੋ ਇਹ ਮੈਂ ਬੱਠਲ 'ਚ ਪਾ ਕੇ ਨਾ ਦੂਸਰੇ ਸਾਈਡ ਰੱਖੇ ਸੀ ਪਸ਼ੂਆਂ ਵਾਲੇ ਪਾਸੇ। ਮੈਂ ਕਿਹਾ ਵੀ ਚਲੋ ਜਿਹੜਾ ਗੋਹਾ ਸੁੱਟਣ ਵਾਲਾ ਇਹਦੇ ਉੱਪਰ ਪਾ ਕੇ ਸੁੱਟ ਦਾਂਗੇ, ਨਾਲੇ ਤਾਂ ਫਿਰ ਗੋਹਾ ਨਹੀਂ ਬੱਠਲ ਨਾਲ ਚਿਪਕਦਾ ਤੇ ਨਾਲੇ ਚਲੋ ਇਹ ਵੀ ਬਾਅਦ ਵਿੱਚ ਰੀਹ ਬਣ ਜਾਂਦੀ ਹੈ ਤੂੜੀ ਹਨਾ। ਸੋ ਤਾਂ ਕਰਕੇ ਮੈਂ ਇਹ ਪਾ ਕੇ ਜਾਣੀ ਕਿ ਇੱਧਰ ਸਾਈਡ ਤੁਸੀਂ ਦੇਖ ਸਕਦੇ ਹੋ ਪਸ਼ੂਆਂ ਵਾਲੇ ਪਾਸੇ ਰੱਖਤੀ ਸੀਗੀ।
ਆ ਬਾਲਟੀ ਵਾਲਾ ਦੁੱਧ ਤਾਂ ਅੰਦਰ ਰੱਖਿਆ ਹੀ ਰਸੋਈ ਚੰਗਾ, ਕੇਨੀ ਵਾਲਾ ਦੁੱਧ ਢੱਕਦੀ ਇੱਥੇ ਹੀ ਰੱਖ ਲਈ, ਕਾਪੀ ਕੋਲ ਰੱਖਦੀ। ਤੇ ਬਾਕੀ ਆ ਫੀਡ ਵਾਲਾ ਥੈਲਾ ਵੀ ਖਿੱਚ ਕੇ ਲਾ ਦੇ, ਬੱਦਲ ਚੜਿਆ ਆ ਰਿਹਾ, ਪਰ ਗਿੱਲੀ ਨਾ ਹੋ ਜੇ ਫੀਡ। ਆ ਕੁੱਤਿਆਂ ਦੀ ਰੋਟੀਆਂ ਵੀ ਪਾ ਦੇ ਇਹਨਾਂ ਨੂੰ ਫਟਾਫਟ ਆਪਾਂ ਗੇੜਾ ਦਾ। ਤੇ ਇੱਥੇ ਜੀ ਆਪਣਾ ਝਾੜੂ ਹਲੇ ਥੋੜਾ ਲਾਉਣਾ ਰਹਿੰਦਾ, ਤੇ ਪਹਿਲਾਂ ਆਪਾਂ ਇਹਨਾਂ ਨੂੰ ਕੁੱਤਿਆਂ ਨੂੰ ਰੋਟੀ ਪਾ ਕੇ ਗੇੜਾ ਦਵਾ ਦਈਏ। ਤੇ ਉਹ ਸਾਰੀ ਜਗ੍ਹਾ ਤੇ ਮੈਂ ਝਾੜੂ ਲਗਾ ਲਿਆ, ਉਧਰ ਢੇਰੀ ਢੂਰੀ ਆਪਾਂ ਚੱਕਤੀ ਆ।
ਲਓ ਜੀ, ਇੱਥੇ ਹੁਣ ਮੈਂ ਆ ਗਈ ਸੀ ਅੰਦਰ ਰਸੋਈ ਦੇ ਵਿੱਚ ਤੇ ਮੈਂ ਇੱਥੇ ਨਾ ਓਵਨ ਨੂੰ ਲੱਗੀ ਸੀ ਸਾਫ਼ ਕਰਨ। ਵੈਸੇ ਤਾਂ ਜੀ ਸਾਫ਼ ਕੀਤਾ ਹੋਇਆ, ਜਦੋਂ ਆਪਾਂ ਯੂਜ਼ ਕਰਦੇ ਹਾਂ ਉਦੋਂ ਨਾਲ ਦੀ ਨਾਲ ਹੀ ਸਾਫ਼ ਕਰ ਦਿੰਦੇ ਹਾਂ, ਪਰ ਫਿਰ ਵੀ ਮੈਂ ਕਿਹਾ ਇੱਕ ਵਾਰੀ ਨਾ ਅੰਦਰ ਰੱਖਣ ਤੋਂ ਪਹਿਲਾਂ ਵੀ ਮਿੱਟੀ ਘੱਟਾ ਜਾਂ ਫਿਰ ਵੀ ਪੈ ਜਾਂਦਾ ਨਾ, ਕਿਉਂਕਿ ਅੱਜ ਕੱਲ੍ਹ ਵਾਢੀਆਂ ਚੱਲ ਰਹੀਆਂ ਹਨਾ, ਉਹਦਾ ਕਰਕੇ ਗਰਦ ਬਹੁਤ ਜ਼ਿਆਦਾ ਆਉਂਦੀ ਆ। ਸੋ ਤਾਂ ਕਰਕੇ ਮੈਂ ਕਿਹਾ ਇੱਕ ਵਾਰੀ ਮੈਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦੇਵਾਂ ਵੀ ਉਦੋਂ ਬਾਅਦ ਸਾਫ਼ ਕਰਕੇ ਜਿਹੜੇ ਅੰਦਰਲੇ ਇਹਦੇ ਭਾਂਡੇ ਸੀਗੇ ਓਵਨ ਦੇ, ਉਹ ਸਾਰੇ ਮੈਂ ਬਾਹਰ ਕੱਢ ਲਏ ਸੀ। ਮੈਂ ਕਿਹਾ ਚੰਗੀ ਤਰ੍ਹਾਂ ਉਹਨਾਂ ਨੂੰ ਸਾਫ਼ ਕਰਕੇ ਗਿੱਲੇ ਕੱਪੜੇ ਦੇ ਨਾਲ ਓਵਨ ਨੂੰ ਵੀ ਸਾਫ਼ ਕਰਕੇ ਮੈਂ ਕਿਹਾ ਫਿਰ ਉਸ ਤੋਂ ਬਾਅਦ ਹਵਾ ਲਵਾ ਕੇ ਫਿਰ ਇਹਨੂੰ ਰੱਖੂੰਗੀ ਰਸ ਉਹਦੇ ਵਿੱਚ ਅਲਮਾਰੀ ਦੇ ਵਿੱਚ, ਕਿਉਂਕਿ ਨਾ ਇਹ ਥੋੜ੍ਹਾ ਭਾਰੀ ਆ, ਇਹਨੂੰ ਬੈੱਡਾਂ ਦੇ ਵਿੱਚ ਰੱਖ ਨਹੀਂ ਸਕਦੀ। ਬੈੱਡਾਂ ਦੇ ਵਿੱਚ ਨਾ ਬੋਰਡ ਜਿਹੜਾ ਲੱਗਿਆ ਹੁੰਦਾ, ਫਿਰ ਉਹਦਾ ਐਂ ਹੁੰਦਾ ਵੀ ਹੌਲੀ ਹੌਲੀ ਟਾਈਮ ਦੇ ਨਾਲ ਨਾ ਫਿਰ ਉਹ ਥੱਲੇ ਨੂੰ ਝੁਕਣਾ ਸ਼ੁਰੂ ਹੋ ਜਾਂਦਾ।
ਤੇ ਇੱਥੇ ਹੁਣ ਮੈਂ ਓਵਨ ਰੱਖਿਆ ਹੀ ਸੀ ਤੇ ਇੱਥੇ ਨਾ ਜਿਹੜੀ ਜਿੱਥੇ ਓਵਨ ਰੱਖਿਆ ਹੋਇਆ ਸੀ, ਉਹ ਸੈਲਫ ਨੂੰ ਮੈਂ ਚੰਗੀ ਤਰ੍ਹਾਂ ਜਿਹੜਾ ਹੈਗਾ ਕੱਪੜਾ ਮਾਰ ਕੇ ਸਾਫ਼ ਕਰਿਆ। ਤੇ ਆਹ ਹੁਣ ਮੈਂ ਕਰ ਰਹੀ ਸੀ ਟੋਸਟਰ ਨੂੰ ਸਾਫ਼, ਮੈਂ ਕਿਹਾ ਇਹਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰ ਲਵਾਂ। ਵੈਸੇ ਤਾਂ ਕੱਪੜਾ ਆਪਾਂ ਰੋਜ਼ ਇਹਨਾਂ ਤੇ ਮਾਰ ਦਿੰਦੇ ਸੀ, ਪਰ ਫਿਰ ਵੀ ਨਾ ਵਾਢੀ ਦੇ ਟਾਈਮ ਬਹੁਤ ਜ਼ਿਆਦਾ ਗਰਦ, ਤੂੜੀ ਬਣਾਉਂਦੇ ਉਦੋਂ ਬਹੁਤ ਜ਼ਿਆਦਾ ਗਰਦ ਆਉਂਦੀ ਆ, ਉਹਦਾ ਕਰਕੇ ਫਿਰ ਸਾਰਾ ਚਿੱਟਾ ਚਿੱਟਾ ਹੋ ਜਾਂਦਾ ਸੀ ਸਮਾਨ।
ਹਾਂਜੀ, ਆਪਾਂ ਲੱਗੇ ਆ ਹੁਣ ਬੈੱਡ ਦੇ ਵਿੱਚ ਸਮਾਨ ਧਰਨ। ਜਿਹੜਾ ਰਸੋਈ ਦੇ ਵਿੱਚ ਫਾਲਤੂ ਸਮਾਨ ਸੀਗਾ ਨਾ, ਫਾਲਤੂ ਮਤਲਬ ਜਿਹੜਾ ਮੈਂ ਇਸਤੇਮਾਲ ਬਹੁਤ ਘੱਟ ਕਰਦੀ ਆ, ਜਿਵੇਂ ਟੋਸਟਰ ਹੋ ਗਿਆ, ਓਵਨ ਹੋ ਗਿਆ, ਹਨਾ। ਓਵਨ ਮੈਂ ਅਲਮਾਰੀ 'ਚ ਰੱਖਿਆ ਕਿਉਂਕਿ ਓਵਨ ਭਾਰੀ ਆ ਤੇ ਫਿਰ ਇਹ ਜਿਹੜੀ ਥੱਲੇ ਪਲਾਈ ਆ ਵੀ ਉਹਦੇ ਵੀ ਖਰਾਬ ਹੋਣ ਦਾ ਡਰ ਆ। ਸੋ ਇਹਦੇ ਵਿੱਚ ਹੁਣ ਮੈਂ ਜਿਵੇਂ ਟੋਸਟਰ ਵਗੈਰਾ ਹੋ ਗਿਆ, ਉਹ ਸਾਰਾ ਸਮਾਨ ਰੱਖ ਦੂੰਗੀ, ਕਿਉਂਕਿ ਇਹ ਬੈੱਡ ਆਪਾਂ ਨਵੇਂ ਲਿਆਂਦੇ ਸੀ, ਤੁਹਾਨੂੰ ਪਤਾ ਹੀ ਹੈ, ਤੇ ਇਹ ਖਾਲੀ ਨੇ ਹਲੇ ਬੈੱਡ, ਤੇ ਇਹਨਾਂ ਵਿੱਚ ਆਪਾਂ ਜ਼ਿਆਦਾ ਸਮਾਨ ਹਲੇ ਨਹੀਂ ਰੱਖਿਆ, ਦੂਸਰੇ ਬੈੱਡਾਂ 'ਚ ਹੀ ਆ ਸਾਰਾ ਸਮਾਨ। ਸੋ ਇਹਦੇ ਵਿੱਚ ਜਿਹੜਾ ਹੁਣ ਹੋਰ ਸਮਾਨ ਆ, ਜਿਵੇਂ ਜਿਹੜਾ ਬਾਹਰ ਮਿੱਟੀ ਘੱਟਾ ਪੈ ਕੇ ਖਰਾਬ ਹੁੰਦਾ ਤੇ ਆਪਾਂ ਨੂੰ ਇੰਨੀ ਲੋੜ ਨਹੀਂ ਹੁੰਦੀ, ਕਦੇ ਕਦੇ ਵਰਤਣਾ, ਜਿਵੇਂ ਟੋਸਟਰ ਹੋ ਗਿਆ, ਓਵਨ ਹੋ ਗਿਆ, ਇਹ ਆਪਾਂ ਹਰ ਰੋਜ਼ ਤਾਂ ਵਰਤਦੇ ਨਹੀਂ, ਕਦੇ ਕਦਾਈ ਵਰਤਦੇ ਆ। ਤੇ ਬਾਹਰ ਨਾ ਆਪਾਂ ਖੇਤਾਂ 'ਚ ਬੈਠੇ ਹੋਣ ਕਰਕੇ ਮਿੱਟੀ ਘੱਟਾ ਬਹੁਤ ਜ਼ਿਆਦਾ ਆਉਂਦਾ ਸੀ ਤੇ ਉਹਦੇ ਨਾਲ ਫਿਰ ਚੀਜ਼ ਖਰਾਬ ਹੁੰਦੀ ਸੀਗੀ। ਤੇ ਤਾਂ ਕਰਕੇ ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਨਾਲੇ ਤਾਂ ਜਗ੍ਹਾ ਘੇਰੀ ਹੋਈ ਆ ਰਸੋਈ ਦੇ ਵਿੱਚ ਤੇ ਨਾਲੇ ਵੀ ਇਹ ਹੈ ਵੀ ਮਿੱਟੀ ਪੈ ਕੇ ਉਹ ਖਰਾਬ ਹੁੰਦੇ ਨੇ, ਤਾਂ ਕਰਕੇ ਮੈਂ ਕਿਹਾ ਵਿੱਚ ਰੱਖ ਦਿੰਦੇ, ਜਦੋਂ ਕਿਤੇ ਯੂਜ਼ ਕਰਨਾ ਹੋਊ ਉਦੋਂ ਉਸ ਟਾਈਮ ਆਪਾਂ ਕੱਢ ਸਕਦੇ ਹਾਂ। ਕੱਪੜਾ ਮਾਰ ਲਿਆ ਮਾੜਾ ਜਿਹਾ। ਇਹ ਜੀ ਪ੍ਰਿੰਟਰ ਹੈ, ਇਹ ਪ੍ਰਿੰਟਰ ਹੁਣ ਆਪਾਂ ਇੰਨਾ ਯੂਜ਼ ਕਰਦੇ ਨਹੀਂ ਹੈਗੇ। ਤੇ ਬਾਕੀ ਇਹਦੀ ਨਾ ਇੰਕ ਖਤਮ ਹੋਈ ਵੀ ਸੀਗੀ ਤੇ ਇਹਨਾਂ ਨੇ ਤੇ ਪਤਾ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਇੱਥੋਂ ਮਿਲ ਨਹੀਂ ਰਹੀ, ਤੇ ਚੰਡੀਗੜ੍ਹੋਂ ਖਰੀਦਿਆ ਸੀਗਾ ਆਪਾਂ। ਤੇ ਹੁਣ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਜਦੋਂ ਤੁਸੀਂ ਉੱਥੇ ਗਏ ਵੀ ਉਦੋਂ ਪਤਾ ਕਰਕੇ ਆਇਓ ਵੀ ਅਗਰ ਇਹਦੀ ਇੰਕ ਮਿਲ ਜਾਵੇ ਫਿਰ ਆਪਾਂ ਇਹਨੂੰ ਇਸਤੇਮਾਲ ਕਰ ਲਿਆ ਕਰਾਂਗੇ। ਇੱਕ ਮੈਂ ਕਹਿੰਦੀ ਆਪਾਂ ਉਹ ਸਟੀਰੀਓ ਦੇਖੀ ਚੱਕ ਕੇ, ਚੈੱਕ ਕਰਕੇ ਵੀ ਉਹ ਵਿੱਚ ਆਊਗਾ ਇਹਦੇ, ਤੇ ਫਿਰ ਉਹ ਡੱਬੇ ਦੇ ਵਿੱਚ ਪਾ ਕੇ ਰੱਖ ਦਾਂਗੇ। ਕੱਲਾ ਸਟੀਰੀਓ ਦੀ ਤਾਰਾਂ ਲਾ ਲਾ।
ਲਓ ਜੀ, ਇੱਥੇ ਆਪਾਂ ਸਮਾਨ ਰੱਖ ਹਟੇ ਸੀ ਤੇ ਮੈਂ ਸਟੀਰੀਓ ਵੀ ਵਿੱਚ ਰਖਵਾ ਕੇ ਦੇਖਿਆ ਸੀ, ਪਰ ਉਹ ਵਿੱਚ ਟਿਕ ਨਹੀਂ ਰਿਹਾ ਸੀ, ਤਾਂ ਕਰਕੇ ਫਿਰ ਅਸੀਂ ਜਿਹੜਾ ਬੈੱਡ ਆ ਉਹ ਬੰਦ ਕਰਤਾ। ਤੇ ਇੱਥੇ ਹੁਣ ਆਪਾਂ ਸਟੀਰੀਓ ਨੂੰ ਜਿਹੜਾ ਨਾ ਜਿਹਦੇ ਵਿੱਚ ਇਹ ਪੈਕ ਹੋ ਕੇ ਆਇਆ ਸੀ ਜਿਹੜੇ ਡੱਬੇ 'ਚ, ਉਹੀ ਡੱਬਾ ਮੈਂ ਪਰਸਤੀ ਤੋਂ ਲਹਾ ਲਿਆ ਅਰਮਾਨ ਤੋਂ। ਤੇ ਇਹਨੂੰ ਇਹਦੇ ਵਿੱਚ ਜਿਹੜੀ ਗੁੱਤ ਵਗੈਰਾ ਦੀ ਹੈਗੀ ਆ ਤੇ ਜਿਹੜਾ ਕਵਰ ਆਪਾਂ ਬਣਾਈ ਸੀ ਉਹ ਚੜਾ ਕੇ ਇਹਦੇ ਉੱਪਰ ਨਿੱਕੀ ਕੱਪੜੇ ਨਾਲ ਚੰਗੀ ਤਰ੍ਹਾਂ ਇਹਨੂੰ ਕਵਰ ਕਰਕੇ ਆਪਾਂ ਰੱਖਤਾ ਸੀ ਵਿੱਚ।
ਐਂ ਤਾਂ ਜਮਾਂ
ਸਾਰੇ ਆਏ।
ਲਿਆ ਇੱਥੇ ਤਾਰ ਨਾ, ਤਾਰ ਨੂੰ ਲਵੇਟ ਦੇ, ਤਾਰ ਨੂੰ ਲਵੇਟ ਪਹਿਲਾਂ ਪੈਰਾਂ ਵਾਲੇ ਪਾਸੇ ਦੇ, ਖਿੱਚੀ ਨਾ ਤਾਰ ਨੂੰ, ਨਹੀਂ ਫਿਰ ਟਾਂਕਾ ਟੁੱਟ ਜੂ। ਆਪਾਂ ਜੀ ਤਾਰਾਂ ਲਵੇਟ ਕੇ ਕਵਰਾਂ ਦੇ ਸਣੀ ਆਪਾਂ ਇਹ ਵਿੱਚ ਰੱਖਤੇ। ਕਵਰ ਮੈਨੂੰ ਦੋ ਕੁ ਦਿਨ ਹੀ ਹੋਏ ਆ ਧੋਤਿਆਂ ਨੂੰ, ਤੇ ਕਿਉਂਕਿ ਫਿਰ ਮਿੱਟੀ ਨਹੀਂ ਪਊਗੀ। ਉੱਪਰ ਵੀ ਆਪਾਂ ਕੱਪੜਾ ਚੰਗੀ ਤਰ੍ਹਾਂ ਇਹ ਦੇ ਦਾਂਗੇ ਤਾਂ ਕਿ ਮਿੱਟੀ ਨਾ ਇਹਨਾਂ ਤੇ ਪਵੇ ਬਿਲਕੁਲ ਵੀ। ਤੇ ਜਦੋਂ ਕਿਤੇ ਆਪਣੇ ਥੋੜੀ ਜਿਹੀ ਜਗ੍ਹਾ ਖੁੱਲ੍ਹ ਗਈ ਰੱਖਣ ਵਾਸਤੇ, ਤੇ ਫਿਰ ਉਦੋਂ ਆਪਾਂ ਇਹਨਾਂ ਨੂੰ ਕੱਢ ਲਾਂਗੇ। ਤੇ ਹਾਲੇ ਸਾਨੂੰ ਇਹਨਾਂ ਦੀ ਇੰਨੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਇੰਨਾ ਅਸੀਂ ਇਸਤੇਮਾਲ ਕਰਦੇ ਨਹੀਂ ਇਹਨੂੰ। ਤੇ ਨਾਲੇ ਤਾਂ ਆਪਣਾ ਟੇਬਲ ਖਾਲੀ ਹੋ ਜਾਊਗਾ ਹੁਣ ਇਹਦੇ ਨਾਲ। ਇੱਕ ਕੱਪੜਾ ਲਿਆ, ਹਾਲੇ ਵੀ ਮਿੱਟੀ ਪਊਗੀ ਨਾ।
ਮੈਂ ਕਰਦਾ।
ਆ ਦੇਖ।
ਮੈਂ ਕਰਦਾ, ਰੋਕ ਦੋ ਵੀਡੀਓ। ਐ ਹੋਣਾ ਨਹੀਂ, ਐ ਪਊਗੀ ਫਿਰ ਵੀ ਦੇਖ ਲਿਓ।
ਪਊ ਤਾਂ ਸਹੀ, ਪਰ ਇਹ ਖੁੱਲੂਗਾ ਨਹੀਂ ਹੁਣ।
ਮੈਂ ਲਿਆਉਣਾ।
ਚੌੜੀ ਜਿਹੀ ਟੇਪ ਪਈ ਆ ਉੱਥੇ, ਚੌੜੀ ਜਿਹੀ ਟੇਪ ਚੱਕ ਲਿਆ, ਉਹ ਲਾ ਦੇ ਚੰਗੀ ਤਰ੍ਹਾਂ ਇਹਦੇ। ਤੇ ਹੁਣ ਆਪਾਂ ਇਹਦੇ ਉੱਤੇ ਲਾ ਦਾਂਗੇ ਜੀ ਟੇਪ, ਅਰਮਾਨ ਟੇਪ ਲਾ ਦੂਗਾ, ਫਿਰ ਇਹਦੇ ਨਾਲ ਮਿੱਟੀ ਨਹੀਂ ਜਾਊਗੀ ਇਹਦੇ ਵਿੱਚ ਚੰਗੀ ਤਰ੍ਹਾਂ। ਵੀ ਆਪਾਂ ਪੂਰਾ ਨੇਮ ਦਾ ਬੰਦੋਬਸਤ ਕਰਤਾ ਵੀ ਮਿੱਟੀ ਨਾ ਜਾਵੇ। ਬਾਕੀ ਫਿਰ ਵੀ ਦੇਖੋ ਜੇ ਥੋੜੀ ਬਹੁਤ ਚਲੀ ਗਈ ਤਾਂ।
ਲਓ ਜੀ, ਕੰਮ ਆਪਣਾ ਸਾਰਾ ਕੰਪਲੀਟ ਹੋ ਗਿਆ। ਆਪਾਂ ਸਮਾਨ ਸਾਰਾ ਪੈਕ ਕਰਤਾ, ਡੱਬੇ ਤੇ ਚੇਪੀਆਂ ਵਗੈਰਾ ਵੀ ਲਗਾਤੀਆਂ। ਸੋ ਜਿਹੜਾ ਸਮਾਨ ਬੈੱਡ ਦੇ ਵਿੱਚ ਰੱਖਣਾ ਸੀ ਉਹ ਵੀ ਆਪਾਂ ਰੱਖ ਦਿੱਤਾ, ਤੇ ਬਾਕੀ ਸਾਰਾ ਹੋਰ ਕੰਮ ਵੀ ਆਪਣਾ ਕੰਪਲੀਟ ਹੋ ਗਿਆ। ਲਓ ਜੀ, ਹੁਣ ਆਪਾਂ ਇਹਨੂੰ ਰੱਖਤਾ ਅਲਮਾਰੀ ਦੇ ਉੱਤੇ ਤੇ ਵੀਡੀਓ ਦਾ ਵੀ ਕਰਦੇ ਆਂ ਐਂਡ ਜੀ। ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਚਲੋ ਜੀ, ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।